ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਠੀਕ ਹੋਵੋਗੇ ਸਾਰੇ। ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਤੇ ਮਿਹਰ ਭਰਿਆ ਹੱਥ ਰੱਖੇ। ਲੋ ਜੀ, ਇਹ ਕੀ ਐਡਾ ਇੰਨੇ ਸੰਗਲ ਹੀ ਲਿਆਉਂਦੇ ਗਏ, ਸੰਗਲ ਪਾਤਾ।
ਸੰਗਲੀਆਂ ਛੋਟੀਆਂ ਵਾਲੀਆਂ ਦੀਆਂ ਚਾਰ ਦਿਨਾਂ ਨੂੰ ਸੰਗਲੀਆਂ ਖਤਮ ਹੋ ਜਾਣਗੀਆਂ ਇਹਨਾਂ ਦੇ।
ਸੋਟ ਹੂੰ ਹੂੰ ਫਿਰ ਦੂਜੀਆਂ ਨੂੰ ਪਾ ਦਾਂਗੇ ਜਿਹੜੇ ਹੋਰ ਕੱਟੀਆਂ ਆਉਣਗੀਆਂ। ਲੋ ਜੀ, ਸਰਦਾਰ ਜੀ ਲਿਆਏ ਨੇ ਕੱਟੀਆਂ ਦੇ ਹਾਰ, ਸੰਗਲੀਆਂ ਲਿਆਏ ਨੇ। ਆਹ ਸੰਗਲੀ ਉਹਦੇ ਪਾ ਦਿਓ ਹਨਾ, ਫੇਰ ਵੀ ਲਿਆਂਦੀ ਐ। ਸੰਗਲੀਆਂ ਪਾਉਂਗੇ ਇਹਨਾਂ ਨੇ ਰੱਸੇ ਜਦੋਂ ਅੱਠ ਅੱਠ ਮਹੀਨਿਆਂ ਦੇ ਹੋ ਗਈਆਂ ਹੈ। ਇਹ ਇੱਕ ਸਾਉਣ ਚ ਸੂਈ ਤੀ, ਇੱਕ ਮੱਝ ਆਪਣੀ ਭਾਦੋਂ ਸੂਈ ਤੀ। ਇਹ ਅੱਠ ਅੱਠ ਮਹੀਨਿਆਂ ਦੀ ਹੋ ਗਈਆਂ ਲਾਲੂ ਸਾਹਿਬ। ਉਦੋਂ ਦੀ ਰੱਸੇ ਪਾਏ ਹੋਏ ਨੇ ਜਿੱਦਣ ਇਹਨਾਂ ਦਾ ਜਨਮ ਹੋਇਆ ਗਾ। ਹੁਣ ਨਾ ਗਲ ਭੀੜੇ ਹੋ ਗਏ ਤੇ ਗਲ ਭੀੜੇ ਹੋ ਗਏ ਤੇ ਹੁਣ ਸੰਗਲੀਆਂ ਲਿਆ ਕੇ ਪਾਈਆਂ ਨੇਗੀਆਂ। ਤੇ ਅੱਜ ਬਲੌਗ ਵੀ ਆਪਾਂ ਚਾਰ ਵਜੇ ਸ਼ੁਰੂ ਕੀਤਾ, ਟਾਈਮ ਆ ਚਾਰ ਵੱਜ ਗਏ। ਸਰਦਾਰ ਜੀ ਹਾਂ ਨੇ ਕੱਖ ਪਾ ਦਿੱਤੇ ਨੇਗੇ, ਕੱਖ ਪਾ ਕੇ ਬਸ ਹੁਣ ਬੰਨ ਦੇਣਗੇ ਮੱਝਾਂ। ਸੰਗਲੀਆਂ ਪਾ ਕੇ ਮੱਝਾਂ ਜੇ ਲੇਟ ਹੋ ਗਈਆਂ ਹਨਾ, ਚਾਰ ਤੋਂ ਉੱਤੇ ਹੋ ਗਿਆ ਉਹ ਟਾਈਮ ਕਿ ਚਾਰ ਹੀ ਵਜੇ ਨੇ?
ਤੁਹਾਨੂੰ ਦੇਖਿਆ ਨਹੀਂ ਕਿਤੇ ਚਾਰ ਕੀ ਹੁੰਦੀ ਆ।
ਚਾਰ ਕੁ ਦਾ ਹੀ ਟਾਈਮ ਹੈ, ਪੰਜ ਦਸ ਮਿੰਟ ਉੱਤੇ ਹੋ ਗਏ ਹੋਣਗੇ। ਚੱਜ ਦੀ ਦਾਤੀ ਤਾਂ ਲੈਂਦੇ। ਕੈਮਰਾ ਚੇਂਜ ਕਰਕੇ ਦਿਖਾਉਣਾ। ਦੇਖੀ ਡਰਦੀਆਂ ਨੇ। ਦੂਜੇ ਲੋਟ ਪਾਓਗਾ ਇਹਨਾਂ ਦੇ
ਕਿੱਲੇ ਪਤਲੇ ਪਾਉਣੇ ਪੈਣਗੇ
ਹੋਰ ਕਿੱਲਾ ਉਹਦੇ ਪਾਈ ਕੂਲਰ ਤੇ ਲਿਆ ਕੇ ਦੇ। ਮੈਂ ਤਾਂ ਗੋਹਾ ਵੱਢ ਵੱਢ ਬੁਰਾ ਹਾਲ ਕਰ ਦੇਣਗੀਆਂ। ਹੱਥ ਨੇ ਜੇ ਨਮਾਵਾਂਗੇ ਇਹਨਾਂ ਨੂੰ, ਗਰਮੀ ਆ। ਕੂਲਰ ਤੇ ਪਏ ਤਾਂ ਹੈਗੇ ਨੇ, ਕੇਲਾ ਪਾਵਾਂਗੇ ਇਹਨਾਂ ਦੇ, ਆਹ ਪੈ ਜਾਣਗੇ। ਲਪੀੜਾ ਕਰਕੇ ਬੰਨ ਦੋ।
ਸਮਝ ਨਹੀਂ।
ਹੈ ਮੇਰਾ ਹੱਥ ਨਹੀਂ ਵਿਹਲਾ ਫੋਨ ਮੇਰੇ ਕੋਲ। ਲੋ ਭੈਣ, ਸੋਹਣੇ ਰੰਗੇ ਹਾਰ ਪਾਤੇ, ਕੱਲ ਨੂੰ ਕਾਲੇ ਹੋ ਜਾਣਗੇ ਲੋਹੇ ਦੇ। ਔਰਤ ਤੇ ਬਚਾਈ ਦਾ ਬਾਹਲੀ ਭੀੜਾ ਹੋ ਗਿਆ ਤੇਰਾ ਸਾਨੂੰ ਤਾਂ ਸ਼ਾਂਤੀ ਜੀ ਆ ਗਈ ਹੋਣੀ ਆ, ਚੀਕ ਪੈ ਗਈ ਤੀ ਗੱਲ ਤੇਰੇ ਤਾਂ। ਪਿਆਰ ਲੈਂਦੀਆਂ ਨੇ ਮੱਝਾਂ ਗਾਵਾਂ ਆਪਦਾ, ਪਿਆਰ ਤੋਂ ਬਿਨਾਂ ਹੀ ਨਹੀਂ ਪਲਦੀਆਂ। ਭੀੜੀ ਜੀ ਬੰਨਦੇ ਬਸ, ਖੁਰ ਵੜ ਵਾਲੀ ਕਰ ਦੇਣਗੇ।
ਲਿਆਇਆ ਤਾਂ ਕਿੱਲਾ ਤਾਂ ਪੈਂਦਾ।
ਲੈ ਆ ਤਾਂ ਪੈ ਜੂ ਇਹਦੇ ਆ ਪਾ ਦੂੰ।
ਮੈਂ ਖੁੱਲਾ ਸੰਗਲ ਨਾ ਗੋਹਾ ਜਿਹਾ ਵੱਢੀ ਜਾਂਦੀਆਂ ਨੇ। ਆਹ ਕਿੱਲ ਮੱਝਾਂ ਦੇ ਕੰਮ ਆ ਜਾਣਗੇ ਮੋਟੇ। ਆਹ ਮੈਨੂੰ ਫੜਾ ਦੇ ਸਾਂਭਦਾ ਨਹੀਂ ਨਰੋਏ ਨੇ ਕਿੱਲ। ਆਹ ਸਾਂਭਦਾ ਕਦੇ ਫਿਰ ਕੰਮ ਆ ਜਾਣਗੇ। ਆਓ।
ਉਹਦੇ ਹੈਗਾ ਤਾਂ ਹੈਗਾ ਚੰਗਾ ਭਲਾ।
ਭੀੜ ਆ ਉਹਦੇ ਵੀ।
ਕੋਈ ਨਾ ਬਦਲਿਆ ਜਾਊ ਫਿਰ।
ਮੈਂ ਕਿਹਾ ਕਿਤੇ ਉਹਦਾ ਵੀ ਲਿਆਂਦਾ। ਮੈਂ ਤਾਂ ਇਹ ਕਹਤੀ ਇੱਕ ਸੰਗਲ ਇੱਕ ਸੰਗਲੀ ਲਿਆਇਓ, ਆਹ ਸੰਗਲੀ ਉਹਦੇ ਪੈ ਜਾਂਦੀ
ਨਾ, ਆਹ ਫਿਰ ਸੰਗਲੀਆਂ ਦਾ ਵਾਲੇ ਛੋਟੇ ਜਿਹਾ ਸੰਗਲੀ ਲਿਆਂਦੇ ਹੁਣ ਸਾਹ ਚ ਚੱਲਣਗੇ ਛੋਟੇ ਸੰਗਲ।
ਤੇ ਉਹਦੇ ਵੀ ਉਹਦੇ ਗਲ ਭੀੜਾ ਉਂਗਲ ਨਹੀਂ ਪੈਂਦੀ ਹੈਗੀ। ਮੈਂ ਕਿਹਾ ਤੇ ਉਹਦਾ ਵੀ ਲਿਆਂਦਾ, ਉਹਦੇ ਵੀ ਬਦਲਾਉਂਗੇ। ਉਹਦੇ ਅੜੀ ਜੀ ਦੇਖ ਹੈਗੀ ਇੱਕ ਅੱਧੀ ਬਦਲਦੀ, ਉਹਦਾ ਭੀੜਾ ਵਾਲਾ ਹੈਗਾ ਤਾਂ
ਆ ਨਵਾਂ ਪਾ ਕੇ ਪੁਰਾਣਾ ਇਹਨਾਂ ਦੇ ਬਾਅਦ ਨੇ
ਹੈ। ਆਈ ਆਈ ਕਿਹਾ ਤੀ ਮੈਂ ਸਾਨੂੰ ਮਹਾਇਰੀ ਵਾਲੀ ਸੰਗਲ ਇੱਕ ਕੱਟੀ ਦੇ ਪੈ ਜੂ, ਉਹਦਾ ਸੰਗਲ ਲਿਆਇਓ।
ਆਹ ਬਾਅਦ ਨੇ ਵੀ ਸੰਗਲੀ ਨਹੀਂ ਹੈ।
ਹਾਂ, ਫਿਰ ਇਹ ਨੂੰ ਤਾਂ ਇਹ ਵੀ ਖੁੱਲੀ ਲੱਗਦੀ ਆ ਹਨਾ। ਉਹ ਉੱਥੇ ਜੇ ਪਿਆ ਦੀ ਜੋੜ ਪਾ ਕੇ ਉਹ ਪਾਉਣ ਵਾਲੇ ਤਾਂ ਫਿਰ ਫਿਰਦੀ ਨਹੀਂ ਇਹਦੇ ਪੂਰੀ ਉਹ ਹੋਈ ਪਈ ਹੈ।
ਲੈ ਹੋਆ।
ਹੋਰ ਡਰਦੀ ਆ ਦੇਖੀ। ਹਾਂ
ਇਹ ਤਾਂ ਬਾਦਲ ਵਾਲੀ ਹੋਈ ਹੈ।
ਹੈਂ
ਹੈਗੀ ਆ ਖੁੱਲਾ ਤਾਂ ਹੋਏਗਾ ਫਿਰ ਪਾ ਦਾਂਗੇ।
ਚੱਲ ਜਿੱਦੇ ਫੇਰ ਗਿਆ ਦੁਕਾਨ ਤੇ ਫੇਰ ਲਿਆ ਕੇ ਪਾ ਦੇ। ਲੈ ਤੂੰ ਤਾਂ ਰਹਿ ਗਈ ਹਾਰ ਕੰਨੀਓ। ਬੰਨੋਗੇ?
ਨਹੀਂ ਬਣੀ
ਹੋਰ ਬੰਨ ਦੋ ਪਰਾਂ, ਬੰਨੋ ਕਰਾਂ।
ਨਾ ਹੁਣ ਹੈਗਾ।
ਆਓ ਪਿਆ ਬੱਠਲ ਚ ਸੀੜ। ਉਹਨਾਂ ਤਾਂ ਬਸ ਟੂਣਾ ਮਾਣਾ ਜਿਹਾ ਹੀ ਕਰੀ ਮਾੜਾ ਜਿਹਾ, ਅੱਜ ਕੱਲੀ ਦੁੱਧ ਵਾਲੀ ਨੂੰ ਹੀ ਪਾ ਦੀ।
ਇਹਨੂੰ
ਇਹਨੂੰ ਤਾਂ ਵਧੀਆ ਪਾ ਦੀ, ਦੁੱਧ ਵਾਲੀ ਹੋਊ ਇੱਥੇ ਤਾਂ। ਪੱਖੇ ਲਾ ਦਾਣੇ ਅੰਦਰਲੇ, ਬਾਹਰਲੇ ਬੰਦ ਕਰ ਦਣੇ, ਅੰਦਰਲੇ ਲਾ ਦਣੇ। ਹੁਣ ਆਪਾਂ ਬਾਹਰਲੇ ਬੰਦ ਕਰ ਦਾਂਗੇ ਪੱਖੇ, ਅੰਦਰਲੇ ਲਾ ਦੇ। ਉਹ ਪੱਖਾ ਜਿਹਾ ਫੇਰ ਖੜਾ ਖਲਾਉਣ ਵਾਲਾ ਇੰਨਾ ਨਾ ਥੋੜੀ ਫੀਡ ਪਾਓ। ਤੁਸੀਂ ਤਾਂ ਬਾਹਲਾ ਚਮਲਾਉਣੇ ਹੋ। ਉਹ ਕੱਟੀਆਂ ਨੂੰ ਪਾ ਦੇ ਮੁੱਠੀ, ਬਾਹਲਾ ਹੱਥ ਖੁੱਲਾ।
ਇਹ ਨਵੇਂ ਸੰਗਲਾਂ ਦੇ ਚਾਰ ਚ ਖੜੀਆਂ ਨੇ।
ਨਵੇਂ ਸੰਗਲਾਂ ਦੇ ਚਾਅ ਚ ਖੜੀਆਂ ਨੇ, ਜਿਵੇਂ ਜਵਾਕ ਨਵੇਂ ਸੂਟਾਂ ਦੇ ਚਾਅ ਚ ਖੜਦੇ ਹੁੰਦੇ ਨੇ। ਇਹਨਾਂ ਨੂੰ ਨਵੇਂ ਸੰਗਲ ਮਿਲ ਗਏ। ਹਵਾ ਸੋਹਣੀ ਚੱਲਦੀ ਆ ਪਰ ਪੂਰਾ ਹੈਗਾ ਲੱਗਦਾ ਘੱਟ ਹੈਗਾ। ਆ ਚਾਰ ਦੇ ਉੱਤੋਂ ਮਿੱਟੀ ਉਦੋਂ ਲਾਹੁਣ ਵਾਲੀ ਪਈ ਆ। ਕੱਲ ਨੂੰ ਠੰਡੇ ਠੰਡੇ ਲਾ ਦਿਓ ਹਨਾ, ਲਾਉਣ ਵਾਲੀ ਪਈ ਆ ਮਿੱਟੀ। ਚਲੋ ਜੇ ਬੰਦੇ ਨੇ ਮੱਝਾਂ, ਆਪਾਂ ਕਰਦੇ ਹਾਂ ਹੋਰ ਕੰਮ ਆਪਣੇ ਕਰਨ ਵਾਲੇ। ਲੋ ਜੀ, ਟਾਈਮ ਆ ਹੁਣ ਵੱਜ ਗਏ ਨੇਗੇ ਸਾਢੇ ਚਾਰ ਤੇ ਹੁਣ ਆਪਾਂ ਜਾਂਦੇ ਹਾਂ ਜੀ ਬਾਹਰ, ਕਰਦੇ ਹਾਂ ਕੰਮ। ਗਰਮੀ ਚ ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ। ਸਬਜ਼ੀ ਅੱਜ ਸਵੇਰ ਵਾਲੀ ਪਈ ਹੈਗੀ, ਸਬਜ਼ੀ ਆਪਣੇ ਪਈ ਹੈਗੀ ਅੱਜ ਕੱਦੂ ਦੀ, ਆਪਾਂ ਕੱਦੂ ਦੀ ਸਬਜ਼ੀ ਨਾਲ ਰੋਟੀ ਖਾਵਾਂਗੇ, ਸਵੇਰੇ ਬਣਾਵਾਂਗੇ। ਇੱਕ ਹੁਣ ਨਾ ਗਰਮੀ ਬਹੁਤ ਹੋ ਗਈ ਹਨਾ, ਐ ਹੋ ਜਾਂਦਾ ਵੀ ਜਵਾਕਾਂ ਨੂੰ ਹਨਾ ਸਵੇਰੇ, ਹੁਣ ਜ਼ਿਆਦਾਤਰ ਅਸੀਂ ਸਵੇਰੇ ਹੀ ਬਣਾਇਆ ਕਰਾਂਗੇ ਸਬਜ਼ੀ, ਕਿਉਂਕਿ ਬੱਚੇ ਸਕੂਲ ਜਾਂਦੇ ਨੇ ਜਦੋਂ ਹਨਾ, ਫਿਰ ਤਾਜ਼ੀ ਸਬਜ਼ੀ ਠੀਕ ਆਉਂਦੀ ਹੈਗੀ ਬੱਚਿਆਂ ਲਈ ਤਾਂ। ਤੇ ਸਰਦਾਰ ਜੀ ਬਾਗੇ ਜੀ ਪਾਊਡਰ ਮਾਉਣ, ਤੇ ਮੈਂ ਹੁਣ ਭਾਈ ਭਾਂਡੇ ਸਾਡੇ ਚਾਹ ਵਾਲੇ ਪਏ ਨੇ, ਮੇਰੀ ਤੇ ਬੀਬੀ ਦੀ ਚਾਹ ਹੀ ਸੀ, ਦੋ ਦੋਨਾਂ ਜਣੀਆਂ ਦੇ ਭਾਂਡੇ ਨੇ ਚਾਹ ਵਾਲੇ। ਤੇ ਸਾਢੇ ਚਾਰ ਹੋ ਗਏ, ਪੰਜ ਵਜੇ ਆਉਣਗੇ ਸੁਖਮਨ ਹੋਰੀਆਂ, ਫਿਰ ਨੇ ਮੈਂ ਵਰਦੀ ਵੁਰਦੀ ਧੋਊਂਗੀ ਉਹਨਾਂ ਦੀ। ਉਹ ਤੋਂ ਪਹਿਲਾਂ ਭਾਂਡੇ ਭੁੰਡੇ ਮਾਂਜਦੀ ਹਾਂ, ਦੁੱਧ ਬਾਅਦ ਦੀ ਮਲਾਈ। ਮੱਝਾਂ ਉਲਟ ਬੰਨਤੀਆਂ, ਹੋਰ ਉਹ ਮੱਝ ਉੱਥੇ ਬੰਨਤੀ, ਉਹ ਉੱਥੇ ਬੰਨਤੀ। ਹੱਥ ਨਹੀਂ ਸੈੱਟ ਕਰੂੰ ਹੁਣ ਧਾਰ ਵੇਲੇ। ਆਏ ਆ ਦੇਖ ਲਓ ਵੀ ਇੱਕ ਕੰਮ ਨੂੰ ਮੈਂ ਤਾਂ ਪਰਾਂ ਹੋ ਗਈ ਆ, ਸੰਗਲ ਪਵਾ ਕੇ ਮੈਂ ਕਿਹਾ ਚੱਲ ਬੰਨੇ ਆਉਣਗੇ ਮੱਝਾਂ। ਹੁਣ ਜੇ ਜਾ ਕੇ ਦੇਖਾ ਉਲਟ ਬੰਨੀਆਂ ਪਿਆ, ਚਾਰ ਵਜੇ ਬੰਨੀਆਂ ਨੇ, ਸਾਢੇ ਚਾਰ ਹੋ ਗਏ। ਤੇ ਹੁਣ ਮੈਂ ਪਾਣੀ ਪੂਣੀ ਭਰਦੀ ਆਂ, ਕੈਂਪਰ ਭਰਦੀ ਆਂ, ਕੈਂਪਰ ਚ ਪਾਉਣੀਆਂ ਨੇ, ਨਏ ਹੋਰ ਕੰਮ ਕਰਦੀ ਆਂ, ਕਈ ਕਰਨ ਵਾਲੇ ਪਏ ਨੇ, ਉਹਨਾਂ ਦੇ ਆਉਂਦੇ ਨੂੰ ਕੰਮ ਕਰ ਦਿਆਂਗੇ। ਸਬਜ਼ੀ ਤਾਂ ਆਪਾਂ ਅੱਜ ਬਣਾਉਂਦੇ ਨਹੀਂ ਹੈਗੇ, ਪਈ ਆ ਆਪਣੇ, ਫਿਰ ਐਵੇਂ ਵਾਧੂ ਬਣਾ ਬਣਾ ਹਨਾ ਬੇਹੀ ਤੇ ਬੇਹੀ ਕਿਉਂ ਧਰੀ ਜਾਣੀ ਆ, ਹੱਥ ਨੇ ਡੰਗ ਟੱਪੂਗਾ, ਸਵੇਰੇ ਬਣਾ ਲਾਂਗੇ। ਹਾਂ, ਨੇਰੀ ਨੇ ਨਾ ਬਹੁਤ ਗੰਦਾ ਘਰ ਕਰ ਦਿੱਤਾ, ਸਵੇਰੇ ਸਫਾਈਆਂ ਕਰੀਆਂ ਤੇ ਹੁਣ ਫੇਰ ਇੰਨਾ ਗੰਦਾ। ਕਣਸਾਂ ਕੁਣਸਾਂ ਦੇ ਨਾਲ ਰੇਤਾ ਚੜਿਆ ਪਿਆ ਨੇ, ਲੀਰ ਫੇਰਦੀਆਂ ਕਣਸਾਂ ਕੁਣਸਾਂ ਤੇ ਨੇ ਪਾਣੀ ਧਾਣੀ ਭਰ ਦਿਆਂਗੇ ਤੇ ਨੇ ਭਾਂਡੇ ਮਾਂਜ ਦਿਆਂਗੇ। ਇੰਨਾ ਸ਼ੁਕਰ ਉਹਨਾਂ ਨੇ ਸਿੰਗ ਨਹੀਂ ਫਸਾਏ ਹੈਗੇ, ਅੜੀ ਹੋਰਾਂ ਨੂੰ ਦੋਨਾਂ ਨੂੰ ਇਕੱਠੀਆਂ ਨੂੰ ਬੰਨ ਦਿੱਤਾ ਵਾ। ਅਰੇ ਕੈ ਬਾਕੀ ਹਨਾ ਆਪਾਂ ਨੂੰ ਇੱਕ ਇੱਕ ਮੱਝ ਜ਼ਰੂਰੀ ਆ ਰੱਖਣੀ ਘਰੇ, ਨਹੀਂ ਤਾਂ ਆਪਣਾ ਸਰੀਰ ਫਿੱਟ ਜਿਹਾ ਰਹਿੰਦਾ, ਕਿਉਂਕਿ ਹੱਥਾਂ ਨੂੰ ਤੜਕੇ ਭੱਜ ਦੌੜ ਜੀ। ਮੱਝਾਂ ਸਾਰਾ ਦਿਨ ਕੀਲਿਆਂ ਤੇ ਖੜੀਆਂ ਰਹਿੰਦੀਆਂ ਨੇ, ਜਦੋਂ ਸਵੇਰੇ ਵੇਲੇ ਨਵਾਉਣੇ ਆ ਨਾ ਬਹੁਤ ਮਜ਼ਾ ਆਉਂਦਾ ਮੈਸਾਂ ਮਗਰ ਭੱਜਣ ਦਾ। ਬਹੁਤ ਭੱਜਦੀਆਂ ਨੇ ਮੱਝਾਂ, ਫਿਰ ਨਾਲ ਭੱਜਣਾ ਪੈਂਦਾ। ਮੈਨੂੰ ਐਂ ਹੁੰਦਾ ਵੀ ਬਾੜੀ 'ਚ ਵੜ ਕੇ ਗਾਹਣਾ ਪਾ ਦੇਣ, ਤੇ ਨਾ ਆਪਣਾ ਸਰੀਰ ਫਿੱਟ ਰਹਿੰਦਾ ਹੈਗਾ। ਨਹੀਂ ਤਾਂ ਮੈਂ ਪਤਾ ਨਹੀਂ ਕਿੰਨੀ ਕੁ ਮੋਟੀ ਹੋ ਜਾ। ਹਜੇ ਮੈਨੂੰ ਮੱਝਾਂ ਦਾ ਕੰਮ ਹਨਾ, ਪੋਚੇ ਦਾ ਕੰਮ, ਚਾ ਰੋਟੀ ਸਵੇਰੇ ਵੇਲੇ ਵੀ ਬੀਬੀ ਬਣਾਉਂਦੀ ਆ, ਆਥਣ ਵੇਲੇ ਵੀ ਬੀਬੀ ਬਣਾਉਂਦੀ ਹੈਗੀ, ਹੋਰ ਤਾਂ ਚੱਲ ਕੰਮ ਬਹੁਤ ਹੋ ਜਾਂਦਾ ਹਨਾ। ਤੇ ਫਿਰ ਕਹਿੰਦੇ ਹੁੰਦੇ ਨੇ ਆਪਾਂ ਨੂੰ ਇੱਕ ਕੰਮ ਤਾਂ ਕਰਨਾ ਹੀ ਪੈਂਦਾ, ਜੇ ਆਪਾਂ ਗੋਹਾ ਨਹੀਂ ਚੱਕਾਂਗੇ ਤਾਂ ਆਪਾਂ ਡੋਲੂ ਚੱਕਾਂਗੇ, ਜੇ ਡੋਲੂ ਨਹੀਂ ਚੱਕਾਂਗੇ ਤਾਂ ਗੋਹਾ ਚੱਕਾਂਗੇ ਹਨਾ। ਮੈਨੂੰ ਤਾਂ ਡੋਲੂ ਚੱਕਣ ਨੂੰ ਗੋਹਾ ਚੱਕਣਾ ਵਧੀਆ ਲੱਗਦਾ। ਤੁਸੀਂ ਦੱਸਿਓ ਤੁਹਾਨੂੰ ਕੀ ਵਧੀਆ ਲੱਗਦਾ, ਡੋਲੂ ਚੱਕਣਾ ਵਧੀਆ ਲੱਗਦਾ ਕਿ ਗੋਹਾ ਚੱਕਣਾ ਵਧੀਆ ਲੱਗਦਾ? ਮੈਨੂੰ ਤਾਂ ਜੀ ਗੋਹਾ ਚੱਕਣਾ ਹੀ ਵਧੀਆ ਲੱਗਦਾ, ਡੋਲੂ ਚੱਕਣਾ ਨਹੀਂ ਵਧੀਆ ਲੱਗਦਾ। ਤੇ ਬਾਕੀ ਮਜਬੂਰੀ ਵੀ ਹੁੰਦੀ ਹੈ ਭੈਣਾਂ ਦੀ ਹਨਾ, ਕੁਛ ਭੈਣਾਂ ਤੇ ਹੁਣ ਤੁਹਾਨੂੰ ਪਤਾ ਹੀ ਹੈ ਹਰ ਇੱਕ ਹਰ ਇੱਕ ਭੈਣ ਦੇ ਚਾਲੀ ਸਾਲ ਤੋਂ ਬਾਅਦ ਗੋਡੇ ਦੁਖਣੇ ਸ਼ੁਰੂ ਹੋਏ ਨੇ, ਪਤਾ ਨਹੀਂ ਕੀ ਗੱਲ। ਮੇਰੇ ਵੀ ਹਨਾ ਕਦੇ ਕਦੇ ਆਏ ਜੇ ਅੜਨ ਜੇ ਲੱਗ ਜਾਂਦਾ ਗੋਡਾ, ਫਿਰ ਠੀਕ ਹੋ ਜਾਂਦਾ ਆਪੀ। ਇੱਕ ਦੋ ਕੁ ਦਿਨ ਪ੍ਰੋਬਲਮ ਜੀ ਰਹਿੰਦੀ ਹੈਗੀ ਤੇ ਫਿਰ ਠੀਕ ਹੋ ਜਾਂਦਾ ਆਪੀ। ਤੇ ਫਿਕਰ ਜਿਹਾ ਲੱਗ ਜਾਂਦਾ ਜਦੋਂ ਹਨਾ ਦੋ ਕੁ ਦਿਨ ਗੋਡਾ ਜਿਹਾ ਦੁਖਦਾ। ਜਾਂ ਜਿਵੇਂ ਹੁਣ ਆਪਾਂ ਨੇ ਹਨਾ, ਜੇ ਮੈਂ ਨੱਚ ਨੁੱਚ ਲਵਾਂ ਵੱਧ ਵਿਆਹ ਸ਼ਾਦੀ 'ਚ ਹਨਾ, ਫਿਰ ਵੀ ਮੇਰਾ ਗੋਡਾ ਕਈ ਦਿਨ ਦੁਖਦਾ ਹੈਗਾ। ਤੇ ਫਿਰ ਕਹਿੰਦਾ ਅੱਡੀ ਨਹੀਂ ਰਹਿੰਦੀ ਨੱਚਣ ਵਾਲੀ, ਨੱਚਣ ਕਰਨੀ ਤੇ ਮੇਰੀ ਅੱਡੀ ਨਹੀਂ ਰਹਿੰਦੀ, ਨੱਚਿਆ ਜਾਂਦਾ ਮੱਲੋ ਮੱਲੀ ਹਨਾ। ਕਿਉਂਕਿ ਜੇ ਆਪਾਂ ਆਪਣਾ ਹਰ ਇੱਕ ਦੀ ਖੁਸ਼ੀ ਮਨਾਵਾਂਗੇ ਤਾਂ ਹੀ ਆਪਣੇ ਅਗਲੇ ਮਨਾਊਗਾ ਅਗਲਾ। ਤੇ ਮੈਥੋਂ ਨੱਚੇ ਬਿਨਾਂ ਤਾਂ ਰਿਹਾ ਨਹੀਂ ਜਾਂਦਾ। ਕਿਸੇ ਕਿਸੇ ਦੇ ਪ੍ਰੋਗਰਾਮ ਮੈਂ ਕਿਹਾ ਚਾਹੇ ਦੋ ਗੇੜੇ ਦੇਵਾਂ, ਦੇਖ ਕੇ ਆਉਣੀ ਆਂਗੀ। ਇੱਕ ਗੱਲ ਮਾਨਤਾ ਨਾਲ ਜਦੋਂ ਕਹਿੰਦਾ ਹਨਾ, ਫਿਰ ਅਗਲੇ ਦਾ ਮਾਨ ਵੀ ਰੱਖਣਾ ਪੈਂਦਾ ਗਾ। ਚਲੋ ਜੀ ਆਪਾਂ ਤੌੜੀ ਤੂੜੀ ਭਰ ਲਈਏ, ਸੁਖਮਨ ਹੋਰੀਂ ਹੁਣ ਆਉਣ ਵਾਲੀਆਂ ਨੇ, ਫਿਰ ਉਹਨਾਂ ਨੂੰ ਦੇਖਾਂਗੇ। ਉਹਨਾਂ ਦੇ ਆਇਆਂ ਤੋਂ ਹੀ ਬਣਾਉ, ਜੇ ਚਾਹ ਪੀਣੀ ਹੋਈ, ਨਹੀਂ ਨਿੰਬੂ ਪਾਣੀ ਪੀਣਗੀਆਂ, ਨਹੀਂ ਐਂ ਨਹੀਂ ਪਤਾ ਉਹ ਜੂਸ ਜਾਸ ਪੀ ਆਉਂਦੀਆਂ ਨੇਗੀਆਂ। ਇਹਦੇ ਡੈਡੀ ਕਹਿੰਦੇ ਨੇ ਤੁਸੀਂ ਪੀ ਲਿਆ ਕਰੋ ਕੁਛ ਹਨਾ, ਵੀ ਸਵੇਰ ਦੀਆਂ ਗਈਆਂ ਹੁੰਦੀਆਂ ਤੇ ਫਿਰ ਗਰਮੀ ਬਹੁਤ ਹੈਗੀ। ਦੇਖੋ ਜੇ ਚਾਹ ਕਰਾਈ ਚਾਹ ਕਰ ਦੂੰ, ਜੇ ਪਾਣੀ ਕਰਾਇਆ ਨਿੰਬੂ ਪਾਣੀ ਕਰਾਇਆ ਤਾਂ ਨਿੰਬੂ ਪਾਣੀ ਕਰ ਦੂੰਗੀ। ਤੇ ਹੋਰ ਰੋਟੀ ਦਾ ਟਾਈਮ ਨਹੀਂ ਹੈਗਾ, ਨਾ ਰੋਟੀ ਖਾਣ ਉਹ ਆ ਕੇ। ਤੇ ਅਸੀਂ ਸਾਢੇ ਕੁ ਛੇ ਵਜੇ ਰੋਟੀ ਖਾ ਲੈਣੇ ਹੁੰਦੇ ਆਥਣੇ, ਸਾਢੇ ਕੁ ਛੇ ਵਜੇ, ਪੌਣੇ ਸੱਤ, ਸਾਢੇ ਛੇ ਬਸ ਅਸੀਂ ਰੋਟੀ ਖਾ ਲੈਣੇ ਹੁੰਦੇ ਸਾਰਾ ਪਰਿਵਾਰ। ਤੇ ਮੈਂ ਬਸ ਹੁਣ ਤਾਂ ਮੈਂ ਸਬਜ਼ੀ ਸੁਬਜ਼ੀ ਬਣਾ ਲਾਂਦੀ ਤੇ ਬਸ ਹੁਣ ਆਪਣੇ ਕੰਮ ਬਹੁਤ ਨਿਬੜ ਗਏ ਨੇਗੇ। ਤੇ ਹੁਣ ਬਸ ਮੈਂ ਤੌੜੀ ਤੂੜੀ ਭਰਦੀ ਆਂਗੀ ਉਹਨਾਂ ਦੇ ਆਉਂਦਿਆਂ ਨੂੰ। ਹਾਏ ਹਾਏ ਗਰਮੀ ਬਾਹਲੀ ਆ, ਗਰਮੀ ਵਿੱਚੋਂ ਨਿਕਲਣ ਨੂੰ ਜੀ ਨਹੀਂ ਕਰਦਾ ਬਾਹਰੇ।
ਆਪਾਂ ਨੇ ਲਈਆਂ ਲਾਤ ਤੇਰੀ।
ਹੋਰ ਕਿੰਨਾ ਕੋਲ ਭੱਦੋ ਕਰੀਏ, ਮੈਂ ਤਾਂ ਭਲਾ ਦੀ ਕੰਮ ਕਰਦੀ ਤੋਂ ਫੁੱਟ ਗਿਆ ਕਿ ਉਹਦੇ। ਹੁਣ ਬਸ ਇਹ ਕਹਿ ਦੇਣਗੀਆਂ ਕਿਉਂ ਮੰਮਾ ਸਾਨੂੰ ਤੂੰ ਕਹਿਣੀ ਐ ਤੈਂ ਉਹਦੇ ਭੰਨ ਤਾਤੀ। ਇੱਕ ਮੈਥੋਂ ਫੁੱਟ ਗਿਆ ਮੋਬਾਈਲ, ਇੱਕ ਆਹ ਕੁੜੀਆਂ ਚੰਦ ਚਾੜਿਆ ਆਈਆਂ ਅੱਜ ਮੋਬਾਈਲ ਭੰਨ ਕੇ।
ਆਪਾਂ ਨੇ ਲਈਆਂ ਭਾਈ, ਆਹ ਕੀ ਕਰਦੀਆਂ ਤੇ ਬੋਲ। ਹੂੰ ਐਂ ਡਿੱਗ ਪਿਆ, ਐਂ ਡਿੱਗਦਾ ਹੁੰਦਾ ਹੈ।
ਡਿੱਗ ਪਿਆ ਹੱਥ ਚੋਂ। ਉਹ ਫਿਰ ਚੱਲਦੀ ਸਕੂਟਰ ਤੇ ਡਿੱਗ ਪਿਆ।
ਚੱਲਦੀ ਜੋ ਡਿੱਗ ਪਿਆ
ਨਾ, ਸਕਰੀਨ ਭੰਨੀ ਗਈ, ਗਾਰਡ ਤਾਂ ਸਹੀ ਪਿਆ।
ਹੈ।
ਥੱਲੋਂ ਡਿੱਗਿਆ ਸੀ, ਕਵਰ ਨਹੀਂ ਪਾਇਆ ਹੋਇਆ ਸੀ।
ਮਾਰੇ ਜਗਾੜ ਤੁਸੀਂ ਦੇਖ ਲਿਆ ਲਾ ਕੇ।
ਹਾਂ, ਉਹੀ ਦੇਖਿਆ ਸੀ।
ਸਕਰੀਨ ਫੁੱਟ ਗਈ ਸਾਰੀ।
ਹੁਣ
ਮਸਾਂ ਹੀ ਲੈ ਜਾਇਆ ਕਰਨਗੀਆਂ ਹੁਣ ਕੀ ਹੁਣ ਹੁੰਦਾ ਹੈ ਤੋ।
ਲੋ ਜੀ ਆਪਾਂ ਨਿੰਬੂ ਪਾਣੀ ਬਣਾਉਣੇ ਆ, ਕਹਿੰਦੇ ਚਾਹ ਤਾਂ ਪੀਣੀ ਨਹੀਂ ਹੈਗੀ ਮੰਮਾ ਅਸੀਂ, ਤੇ
ਹੂੰ ਸਕਰੀਨ ਦਾ ਬੁਰਾ ਹਾਲ ਹੋ ਗਿਆ।
ਨਿੰਬੂ ਪਾਣੀ ਬਣਾ ਲੈਣਾ।
ਦੇਖਾਂ।
ਕਿ ਕੋਈ ਡੱਬੀ ਨਹੀਂ ਲਿਆਈ ਹੈਗੀ ਸੁਖਮਨ। ਆ ਆਪਾਂ ਉਹ ਕੱਢਣਾ ਸੀਗਾ ਕਿ ਆਪਾਂ ਪਾਣੀ ਬਣਾਉਣੇ ਆਂਗੇ, ਸਾਰੀ ਪੀ ਲਾਂਗੇ ਹੁਣ, ਗਰਮੀ ਬਹੁਤ ਹੈਗੀ ਤੇ ਨਿੰਬੂ ਪਾਣੀ ਬਣਾਉਣੇ ਆਂਗੇ।
ਆ ਦਸ ਹਜ਼ਾਰ ਚ ਪਾਣੀ ਪਾ ਲਈਏ ਜਿਹੜਾ।
ਭਾਈ ਹੁਣ ਮੇਰੇ ਕੀ ਸਾਰੇ ਜੀ, ਉਹਦੇ ਮੈਨੂੰ ਸਾਰਾ ਟੱਬਰ ਝਿੜਕਦਾ ਸੀਗਾ, ਅੱਜ ਆਪਦੇ ਧੀਆਂ ਨੂੰ ਤੁਸੀਂ ਨੇ ਕੁਛ ਨਹੀਂ ਕਿਹਾ ਹੈਗਾ।
ਫਿਰ
ਆਏ ਕਿ ਮੈਨੂੰ ਪਤਾ ਲੱਗੂ ਜਦੋਂ ਚੀਜ਼ ਫੁੱਟੀ ਆ, ਫੁੱਟੀ ਹੈਗੀ ਉਹ ਤਾਂ। ਆਹ ਛਾਣ ਕੇ ਕਿਸੇ ਡੱਬੇ 'ਚ ਕੱਢਣ ਵਾਲੀ ਹੈਗੀ। ਕਾਲਾ ਨਮਕ ਆਪਾਂ ਪਾ ਬਣਾਉਣਾ ਹੁਣ ਸ਼ਿਕੰਜਵੀ, ਨਿੰਬੂ ਪਾਣੀ ਪੀਓਗੇ ਜੀ?
ਆਈਸਕ੍ਰੀਮ ਬਣਾਉਣੀ ਅੜ ਪੇਜ।
ਬਾਅਦ ਚ ਇਹ ਤਾਂ ਮੈਂ ਔਲੇ ਔਲੇ ਰਗੜੇ ਹੋਏ ਨੇ, ਛਾਣ ਕੇ ਕੱਢਣ ਵਾਲੇ ਨੇ, ਬਸ ਟਾਈਮ ਨਹੀਂ ਲੱਗਿਆ, ਦੁਪਹਿਰਾ ਹੋ ਜਾਣਾ, ਪੈ ਜਾਣਾ। ਦੇਖਾ ਕਿੰਨਾ ਕੁ ਫੁੱਟ ਗਿਆ।
ਉਹ ਪਿਆ ਸਾਰਾ ਉੱਤੇ ਪਿਆ। ਦਸ ਹਜ਼ਾਰ ਚ ਪਾਣੀ ਬਹੁਤ ਆ।
ਮੈਂ ਤਾਂ ਐਂ ਦੀ ਮਹਾ ਇੱਕ ਮੈਂ ਹੋਰ ਮੰਗਾਉਂਗੀ, ਮੈਨੂੰ ਔਖਾ ਗਾ ਇਹ, ਉਹ ਵੀ ਭੰਨ ਲਿਆਈਆਂ।
ਕੀ ਔਖਾ ਮੰਮੀ?
ਹੋਰ ਮੈਨੂੰ ਆ ਏਡਾ ਵੱਡਾ ਦੇਖਣਾ ਪੈਂਦਾ ਆਈਫੋਨ ਚੱਕ ਕੇ। ਨਹੀਂ ਮੈਂ ਛੋਟੇ ਨਾਲ ਡੰਗ ਲਾ ਲਾਂ, ਮੈਨੂੰ ਐ ਹੁੰਦਾ ਜਦੋਂ ਦੁਪਹਿਰੇ ਬਿੰਦ ਝੱਟ ਦੇਖਦੀ ਆ, ਨੀਂਦ ਆ ਜਾਂਦੀ ਦੁਪਹਿਰੇ, ਹੱਥ 'ਚ ਛੁੱਟ ਜਾਣਾ ਕਾਕਾ, ਮੰਜੇ 'ਤੇ ਹੀ ਡਿੱਗਦਾ, ਥੱਲੇ ਨੀ ਡਿੱਗਦਾ।
ਕਿਹੜੀ ਗੱਲ?
ਫੋਨ ਦੇਖੇ ਬਿਨਾਂ ਨੀਂਦ ਨਹੀਂ ਆਉਂਦੀ।
ਗੱਲਾਂ ਦੇਖ ਲੈ, ਬਿਮਾਰੀ ਆ ਫਿਰ ਇਹ ਨਰੀ।
ਹਾਂ, ਬਿਮਾਰੀ ਤਾਂ ਹੈਗੀ ਆ, ਕਿੱਥੇ ਜੱਬ ਪਾਇਆ ਗਾ ਇਹ ਫੋਨਾਂ ਫੋਨਾਂ ਦਾ। ਲੋ ਜੀ ਆਪਾਂ ਨਿੰਬੂ ਪਾਣੀ ਪਾਉਣਾ ਹੁਣ।
ਉਹ ਭੰਨ ਲਈ ਲਾਲ।
ਨਾ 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 ਵਰਦੀ ਮਸ਼ੀਨ 'ਚ ਛੱਡ ਦਿਓ ਹੁਣ, ਮੈਨੂੰ ਹੱਥੀਂ ਧੋਣ ਦਾ ਟਾਈਮ ਨਹੀਂ ਹੈਗਾ ਹੁਣ। ਮੇਰੇ ਸਾਢੇ ਪੰਜ ਹੋਏ ਪਏ ਨੇ, ਧਾਰ ਦਾ ਟਾਈਮ ਹੋਇਆ ਪਿਆ, ਗੋਹਾ ਸਿੱਟਣ ਵਾਲਾ। ਤੇ ਮੈਨੂੰ ਇਹ ਦੱਸਿਆ ਮੱਝਾਂ ਕਿਵੇਂ ਬੰਨ ਕੇ ਗਏ ਸੀਗੇ?
ਕਿਵੇਂ?
ਉਹ ਤਾਂ ਜਦੋਂ ਮੈਂ ਗਈ ਮੱਝਾਂ 'ਚ ਗਾਹ ਪਾ ਰੱਖਿਆ, ਜਿਹੜੀ ਦੁੱਧ ਵਾਲੀ ਤੇ ਦਾ ਦਾਣਾ ਤੀ ਉਹ ਤਾਂ ਉਹਨੂੰ ਖਵਾ ਤਾ ਜਿਹੜੀ ਦੁੱਧ ਨਹੀਂ ਦਿੰਦੀ। ਉਲਟ ਫੁਲਟ ਮੈਂ ਸਬੰਤੀ ਅੱਜ ਹੀ ਮੈਂ ਸਵੰਨਣ ਨੂੰ ਕਿਹਾ ਸੀ, ਅੱਜ ਹੀ ਨਹੀਂ ਤੀ ਕੋਲੇ।
ਅੱਜ ਭੋਗ ਤੇ ਨਹੀਂ ਗਏ?
ਭੋਗ ਤੇ ਗਏ ਸੀਗੇ, ਨਾਨੀ ਵੀ ਆਈ ਸੀ ਉਹਨਾਂ ਰਾਜੀ ਵਾਲਿਆਂ ਨਾਲ ਭੋਗ ਤੇ। ਅੱਧਾ ਰਾਜੀ ਕੱਲ ਤੀ, ਅੱਧਾ ਅੱਜ ਤੀ। ਹੈ ਮੈਂ ਤਾਂ ਗਈ ਨਹੀਂ, ਮੈਂ ਤਾਂ ਘਰੇ ਜਾ ਆਈ ਤੀ ਫਿਰ ਪੁੱਤ। ਥੋੜੀ ਸਾਡੀ ਰਿਸ਼ਤੇਦਾਰੀ ਰਲ ਗਈ ਉਹਨਾਂ ਨਾਲ, ਮੈਂ ਘਰੇ ਜਾ ਆਈ। ਭੋਗ ਅੱਜ ਕਿਹੜਾ ਫਿਰ ਉੱਥੇ ਕੋਈ ਗੱਲਬਾਤ ਹੁੰਦੀ ਸੀ, ਮੈਂ ਉਧਰ ਘਰੇ ਜਾ ਆਈ। ਮੈਂ ਤਾਂ ਕਾਹਨੂੰ ਗਈ। ਦੁੱਖ ਸੁੱਖ ਵਿਚਾਰਾ ਗੱਭਰੂ ਤੇ ਉਹ ਕਿਹੜਾ ਬੁੜਾ ਸੀਗਾ। ਚਲੋ ਜੀ ਆਪਾਂ ਨਿੰਬੂ ਨਿਚੋੜ ਦਈਏ, ਪਾਣੀ ਪੀ ਲਈਏ, ਫਿਰ ਮਿਲਦੇ ਹਾਂ।
ਲੋ ਜੀ, ਜਿਹੜਾ ਟਾਈਮ ਆ ਰਿਹਾ ਰਸ ਕਰਨ ਲੱਗੇ ਬਾਬਾ ਜੀ। ਆਪਾਂ ਨੇ ਕੰਮ ਕਰ ਲਏ ਨੇ, ਰੋਟੀ ਟੁੱਕੀ ਰਹਿ ਗਿਆ ਖਾਣ ਵਾਲਾ, ਤੇ ਬਹੁਤ ਸਾਰੇ ਕੰਮ ਆਪਾਂ ਨੇ ਕਰ ਲਏ ਨੇ, ਸਾਰੇ ਕਰ ਲਏ ਨੇ, ਨਹਾਉਣ ਧੋਣ ਵਾਲੇ ਰਹਿ ਗਏ ਹੋਣਗੇ। ਰੋਟੀ ਤਾਂ ਗਰਮੀ ਕਰਕੇ ਜਮੀ ਭੁੱਖ ਨਹੀਂ ਲੱਗਦੀ ਜੀ, ਨਹੀਂ ਨਾ ਭੁੱਖ ਲੱਗੀ ਪਈ ਖਾਣ ਨੂੰ ਜੀ ਨਹੀਂ ਕਰਦਾ, ਲਾ ਠੰਡਾ ਠੰਡਾ ਪਾਣੀ ਪੀ ਜਾਈਏ। ਸਵੇਰੇ ਅਸੀਂ ਆਲੂ ਵਾਲੇ ਪਰੌਂਠੇ ਖਾ ਲਏ ਇੱਕ ਇੱਕ ਦੋ ਦੋ, ਉਹਦੇ ਨਾਲ ਹੀ ਬਸ ਨਾ ਸਾਰਾ ਦਿਨ ਤਾਂ ਪਿਆਸ ਲੱਗੀ ਰਹੀ ਹੈ, ਤੇ ਲੱਗੀ ਹੋਈ ਹੈਗੀ। ਦੁੱਧ ਨੂੰ ਉਬਾਲੀ ਆਪਾਂ ਨੇ ਦੇ ਦਿੱਤੀ, ਸਾਰਾ ਕੰਮ ਕਰ ਦਿੱਤਾਗਾ ਤੇ ਉਧਰ ਰੌਲਾ ਪਾਈ ਜਾਂਦੇ ਨੇ ਪੈ। ਬੀਬੀ ਦੀ ਆਈ ਹੈ ਸਹੇਲੀ, ਬੀਬੀ ਨੂੰ ਮਿਲਣ, ਤੇ ਇਹਦੇ ਮੁੰਡੇ ਨੇ ਸਾਡੇ ਨਾਲ ਤੇਰਾਂ ਚੌਦਾਂ ਸਾਲ ਲਾਏ ਸੀ ਸੀਰ ਚ।
ਚਲ ਘਰੇ ਫਿਰ ਮੈਂ ਕਿਹਾ ਦੋਨੇ ਪਏ, ਮੈਨੂੰ ਲੜੀ ਪਈ ਹੈ ਵੀ ਇੱਥੇ
ਦਿਖਾਈ ਗਮ ਬੇਬੀ ਹੈ।
ਲੜਨਾ ਤਾਂ ਕਾਹਨੂੰ ਆ, ਮੈਂ ਨੀ ਬੋਲਦਾ, ਇਹ ਤਾਂ ਬੋਲਦਾ ਨਹੀਂ, ਇਹ ਦੁਬਾਰੀ ਵੀ ਨਹੀਂ ਹੈਗੀ ਵੀ ਹੋਰ ਘਰੇ ਦਾ ਪੈਸੇ ਪਰ ਦੋਨਾਂ ਜਣਾ ਭਾਈ ਕੀ ਪਤਾ ਹੁੰਦਾ ਲੜਦੇ ਤਾਂ ਕਾਹਨੂੰ ਵੀ ਕੀ ਪਤਾ ਹੁੰਦਾ ਫਿਰ ਲੜਾ
ਲੋ ਜੀ, ਆਪਾਂ ਕਰ ਦਿਆਂਗੇ ਹਨਾ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਅੱਗੇ ਸ਼ੇਅਰ ਕਰ ਦਿਓ। ਜਿਹੜੀਆਂ ਮੇਰੀਆਂ ਭੈਣਾਂ ਅਨਸਬਸਕ੍ਰਾਈਬਰ ਵੀਡੀਓ ਦੇਖਦੀਆਂ ਨੇ ਹਨਾ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਸਬਸਕ੍ਰਾਈਬ।
ਬੇਬੇ ਨੂੰ ਕਿਹਾ ਤਾਂ ਮੈਂ
ਬੇਬੇ ਦੇਖੀ ਜਾਂਦੀ ਹੈ, ਬੇਬੇ ਦੇਖਦੀ ਹੁੰਦੀ ਆ ਵੀਡੀਓ? ਦੇਖਦੀ ਨਹੀਂ ਹੋਣੀ ਹੈ ਨਾ। ਤੈਨੂੰ ਕੌਣ ਦਿਖਾਉਂਦਾ?
ਸਾਡੇ ਜਵਾਕਾਂ ਕੋਲ ਜਵਾਕਾਂ ਕੋਲ ਹੈਗੇ ਨਹੀਂ, ਦਿਖਾ ਤੇ ਦੇਖ ਰਹੇ।
ਜਵਾਕ ਦਿਖਾ ਦੇਖਦੇ ਨੇ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਚੈਨਲ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।